ਦੀ ਬਣਾਵਟ ਵੀ ਚੰਗੀ ਆ ਤੇ ਮੇਨ ਗੱਲ ਆ ਜਿਹੜੀ ਢਾਂਚਾ ਵੀ ਚੰਗਾ ਯਾਰ, ਉੱਤੇ ਤੋਂ ਕੱਦ ਕਾਠ ਬਹੁਤ ਵੱਡੇ ਕੱਦ ਕਾਠ ਵਾਲੀ HF ਆ। ਤੇ ਲੰਬਾਈ ਲੰਬੂਈ ਦੀ ਗੱਲ ਕਰ ਲਈਏ ਸੱਜਣੋ, ਰੰਗ ਰੂਪ ਦੀ ਗੱਲ ਕਰ ਲਈਏ ਵੀ ਯਾਰ ਵਧੀਆ ਕੁਆਲਿਟੀ ਚ ਹੈ। ਜੋ ਨੇੜੇ ਆ ਕੇ ਦੇਖੋਗੇ ਗਾਂ ਤੁਹਾਨੂੰ ਯਾਰ 19 ਨਹੀਂ ਲੱਗਦੀ, 21 ਲੱਗੂਗੀ ਬਾਈ।
ਆ ਲੇਵਾ ਦੇਖ, ਸੋਹਣਾ ਲੇਵਾ ਪੂਰਾ।
ਨਹੀਂ, ਲੇਵਾ ਲੂਆ ਸੱਜਣੋ ਚੰਗਾ ਬਣਾਉਗੀ, ਉਹੀ ਗੱਲ ਹੈ।
ਲੈ ਸੀਲ ਡੰਡੀ ਵੀ ਪੂਰੀ ਆ ਹਲੇ, ਲੈ ਪਲੂਣ ਹੀ ਆ ਬੱਚੀ ਲੈ।
ਤੇ ਮੇਨ ਗੱਲ ਆ ਯਾਰ ਇਹਨਾਂ ਦੀ ਨਾ ਫੈਟ ਪਰਸੈਂਟੇਜ ਵੀ ਤੁਹਾਨੂੰ ਮੈਂ ਦੱਸਦਾ ਹੁੰਦਾ ਕਈ ਵਾਰੀ ਵੀ ਫੈਟ ਪਰਸੈਂਟੇਜ ਵੀ ਚੰਗੀ ਹੁੰਦੀ ਆ ਹਨਾ।
ਹਾਂ
ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਬਾਕੀ ਜੇ ਗੱਲ ਕਰ ਲਈ ਨਾ ਸੱਜਣੋ, ਇਹ ਸੱਜਣ ਦੇ ਘਰੋਂ ਜੇ ਆਪਾਂ ਵੀਡੀਓ ਕਾਫੀ ਜ਼ਿਆਦਾ ਵੀਡੀਓ ਬਣਾ ਚੁੱਕੇ ਆ, ਗਿਣਤੀ ਤੋਂ ਬਾਹਰੇ ਬਣਾ ਚੁੱਕੇ ਆ। ਤੇ ਜੇ ਕੰਮ ਦੀ ਵੀ ਗੱਲ ਕਰ ਲਈ ਨਾ, ਬਾਈ ਦਾ ਕੰਮ ਵੀ ਸੱਜਣੋ ਸਿਰਾ। ਜੇ ਗੱਲ ਕਰ ਲਾਂ ਅੱਜ ਜਰਸੀ ਦੇ ਵਿੱਚ ਨਾ, ਬਾਈ ਦਾ ਯਾਰ ਟੌਪ ਤੇ ਕੰਮ ਆ ਪੂਰਾ, ਕਿਉਂਕਿ ਪੰਜਾਬ ਦੇ ਜੇ ਗੱਲ ਕਰ ਲਾਂ ਹਰੇਕ ਕੋਨੇ ਚੋਂ ਬਾਈ ਕੋਲੇ ਬੰਦੇ ਗਾਵਾਂ ਲੈਣ ਆਉਂਦੇ ਨੇ। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗਾਵਾਂ ਦਿਖਾਵਾਂਗੇ 7, ਇੱਕ ਦਿਖਾਵਾਂਗੇ HF ਤੇ ਦਿਖਾਵਾਂਗੇ ਵੀ ਸੱਜਣੋ ਪੂਰੇ ਵੱਡੇ ਕੱਦ ਕਾਠ ਵਾਲੀ ਆ, ਚੰਗੇ ਦੁੱਧ ਵਾਲੀ ਆ। ਤੇ ਇੱਕ ਦਿਖਾਵਾਂਗੇ ਬਿਲਕੁਲ ਛੋਟੇ ਰੇਟ ਵਾਲੀ, ਜਿਹੜੇ ਸੱਜਣਾ ਨੇ ਯਾਰ ਮੱਝ ਲੈਣੀ ਹੁੰਦੀ ਹੈ ਨਾ ਬਿਲਕੁਲ ਛੋਟੇ ਰੇਟ ਵਾਲੀ, ਛੋਟੇ ਰੇਟ ਵਾਲੀ ਤੁਹਾਨੂੰ ਮੈਂ ਮੱਝ ਦਿਖਾਊਂਗਾ, 40,000 ਦੇ ਅੰਦਰ ਵਾਲੀ ਮੱਝ ਦਿਖਾਊਂਗਾ। ਤੇ ਬਾਕੀ ਅੱਜ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਬਾਈ ਨੂੰ ਪੁੱਛਦੇ ਵੀ ਆ ਯਾਰ ਰਿਸਪੌਂਸ ਕਿਵੇਂ ਆ ਤੇ ਕਿੱਥੋਂ ਕਿੱਥੋਂ ਬਾਈ ਕੋਲੇ ਸੱਜਣ ਗਾਵਾਂ ਲੈਣ ਆਉਂਦੇ ਨੇ। ਆ ਜਾਓ ਬਾਈ। ਹੋਰ ਲਾਡੀ ਕੀ ਹਾਲ ਆ?
ਬਾ ਵਧੀਆ ਬਾਈ।
ਚੜ੍ਹਦੀ ਕਲਾ?
ਹਾਂਜੀ ਬਾਈ ਵਧੀਆ।
ਕਿਵੇਂ ਆ ਕੰਮ?
ਕੰਮ ਬਾਈ ਟੌਪ ਤੇ ਪੂਰਾ।
ਸਿਰਾ?
ਹਾਂ ਬਾਈ ਪੂਰਾ।
ਕਿਹੜੇ ਕਿਹੜੇ ਏਰੀਏ 'ਚ ਗਾਵਾਂ ਭੇਜਤੀਆਂ?
ਗਾਵਾਂ ਬਾਈ ਸਾਰੇ ਏਰੀਏ 'ਚ ਹੀ ਜਾਂਦੀਆਂ ਆਪਣੀਆਂ, ਇੱਧਰ ਮੁਕਤਸਰ ਤੋਂ ਲੈ ਕੇ ਇੱਧਰ ਅੰਮ੍ਰਿਤਸਰ ਤੱਕ ਸਾਰੇ ਜਾਂਦੀਆਂ ਨੇ, ਜਾਂਦੀਆਂ ਹੀ ਜਾਂਦੀਆਂ।
ਠੀਕ ਆ ਗੱਲ ਆ, ਬਠਿੰਡੇ ਤੱਕ ਸਾਰੇ ਪੰਜਾਬ 'ਚ ਜੇ ਗੱਲ ਕਰ ਲਈਏ ਮਾਲ ਖੰਡਿਆ ਤਾ।
ਖੰਡਿਆਤਾ ਜੀ, ਖੰਡਿਆਤਾ
ਹਾਂ, ਸਾਰੇ ਪੰਜਾਬ 'ਚ ਮਾਲ ਭੇਜਤਾ, ਭੇਜ ਵੀ ਮੈਂ ਕਹਿੰਦਾ ਯਾਰ ਵਪਾਰੀਆਂ ਕੋਲ ਵੀ ਮਾਲ ਭੇਜਤਾ ਨਾ।
ਜਾਂਦਾ ਜੀ। ਵਪਾਰੀਆਂ ਆਪਣਾ ਰੇਟ ਸਹੀ ਕਰਕੇ ਵਪਾਰੀ ਵੀਰ ਵੀ ਲੈ ਜਾਂਦੇ ਆ ਜੀ,
ਅੱਛਾ, ਵਪਾਰੀ ਵੀ 2 ਰੁਪਏ ਜੇ ਗੱਲ ਕਰ ਲਾਂ ਵੀ ਇੱਥੇ ਤੋਂ ਮਾਲ ਲਿਜਾ ਕੇ ਬਚਾ ਲੈਂਦੇ ਨੇ।
ਬਚਾ ਲੈਂਦੇ ਆ ਜੀ, ਬਚਾ ਲੈਂਦੇ ਆ।
ਲੈ ਸੱਜਣੋ, ਬਾਈ ਦਾ ਕੰਮ ਹੈਗਾ ਟੌਪ ਤੇ, ਹੈਗਾ ਵੀ ਮੇਨ ਜਿਆਦੇ ਜਰਸੀ ਦਾ, ਟਾਮੀ ਟੱਲੀ HF ਆ ਜਾਂਦੀ ਹੈ ਹਨਾ।
ਲੈ ਆਉਣੇ ਆ ਜੀ ਵਿੱਚ ਇੱਕ ਅੱਧੀ।
ਅੱਛਾ, ਵਿੱਚ ਜੇ ਕੋਈ ਚੰਗੀ ਮਿਲ ਜੇ ਆਪਾਂ HF ਵੀ ਪਾ ਲੈਂਦੇ ਆ। ਊਂ ਰੂਟੀਨ 'ਚ ਜੇ ਗੱਲ ਕਰ ਲਈ, ਜਿਹੜਾ ਵਪਾਰ ਆ ਆਪਣਾ 12 ਮਹੀਨੇ 30 ਦਿਨ ਹੀ ਚੱਲਦਾ।
ਹਾਂਜੀ ਹਾਂ ਬਾਈ, 12 ਮਹੀਨੇ 30 ਦਿਨ ਜਰਸੀਆਂ ਹੀ ਹੁੰਦੀਆਂ ਆਪਣੇ ਕੋਲ।
ਠੀਕ ਆ ਗੱਲ। ਲੈ ਕਿਹੜੇ ਬੰਨੇ ਸ਼ੁਰੂ ਕਰੀਏ?
ਹਾਂਜੀ ਮੈਂ ਇੱਧਰ HF ਤੋਂ ਹੀ ਕਰ ਲੈਂਦੇ ਜੀ।
ਲੈ ਆ ਜਾ ਤਰਸ ਸਿੰਘ, HF ਤੇ ਮਾਰ ਦੇ ਕੈਮਰਾ। ਜਿਵੇਂ ਤੁਹਾਨੂੰ ਆਖਿਆ ਸੀ ਵੀ ਟਰੱਕ ਜਿੱਡੀ HF ਦਿਖਾਊਂਗਾ ਬਾਈ ਕੋਲੇ ਤੁਹਾਨੂੰ ਮੈਂ। ਇਹਦਾ ਸੂਆ ਲਾਡੀ ਕਿਹੜਾ?
ਇਹ ਬਾਈ ਦੂਜੇ ਸੂਏ ਸੂਈ ਆ, 20-25 ਦਿਨ ਹੋ ਗਏ ਸੂਈ ਨੂੰ।
ਅੱਛਾ, ਆ ਬੱਚੇ ਤੇ ਜ਼ਰੂਰ ਮਾਰਦੇ ਯਾਰ ਇੱਧਰ ਦੀ ਲਿਆ ਕੇ ਕੈਮਰਾ। ਆ ਸੱਜਣੋ ਮਗਰ ਇਹਦੇ ਬੱਚਾ ਲੱਗੂਗਾ ਤੁਹਾਨੂੰ ਐ ਵੀ ਜਿਵੇਂ ਕਿਸੇ ਹੋਰ ਹੀ ਗਾਂ ਦਾ ਬਾਈ ਨੇ ਫੜ ਲਿਆਂਦਾ ਹੋਵੇ, ਪਰ ਟੀਕਾ ਬਾਈ ਕਹਿੰਦਾ ਥੋੜਾ ਜਿਹਾ ਕਈ ਵਾਰੀ ਸੱਜਣ ਯਾਰ ਘਰਾਂ 'ਚ ਜਿਹੜਾ ਵੀ ਟੀਕਾ ਹੁੰਦਾ ਡਾਕਟਰ ਕੋਲੇ ਜਾਨਵਰ ਹੀਟ 'ਚ ਹੁੰਦਾ, ਆਪਾਂ ਕਹਿ ਦਿੰਦੇ ਆ ਲਾ ਦੇ ਯਾਰ ਹਨਾ। ਇਹਦੀ ਫੇਸ ਕੁਆਲਿਟੀ ਚੈੱਕ ਕਰਾ ਦੇ ਤਰਸ। ਇਹ ਆ ਗਈ HF 'ਚ ਦੂਜਾ ਸੂਆ, 15-20 ਦਿਨਾਂ ਦੀ ਸੂਈ ਹੋਈ, 15-20 ਦਿਨ ਦੀ ਸੂਈ ਆ।
ਬਾਈ ਹੋ ਗਏ ਇਹਨੂੰ 25 ਕੁ ਦਿਨ ਸੂਈ ਨੂੰ।
ਅੱਛਾ, 25 ਦਿਨਾਂ ਦੀ ਸੂਈ ਆ, ਖੋਲ ਕੇ ਤੋੜ ਦੋ ਜੀ।
ਹਾਂ
ਦੁੱਧ ਕਿੰਨਾ ਰੈਡੀ ਦਾ ਜੇ ਹੁਣ ਮੈਂ ਗੱਲ ਕਰਨਾ?
ਦੁੱਧ ਬਾਈ ਇਹਦੇ ਥੱਲੇ ਹੈਗਾ ਹੁਣ 13 14 14 ਕਿਲੋ। ਅੱਜ ਚੋਈ ਵੀ ਲੇਟ ਹੀ ਆ।
ਅੱਛਾ, ਅੱਜ ਕੈ ਵਜੇ ਚੋਈ ਆ?
ਹਾਂ ਅੱਜ ਬਾਈ 7:30 ਤੋਂ ਉੱਤੇ ਹੀ ਹੋ ਗਿਆ ਜੀ ਟਾਈਮ।
ਅੱਛਾ, ਵਪਾਰੀ ਤਾਂ ਯਾਰ ਇਹ ਲੇਟ ਫੇਟ ਜਾ ਕਰਦੇ ਨਹੀਂ, ਵਪਾਰੀ ਤਾਂ ਕਹਿੰਦੇ ਤੜਕੇ 2-3 ਵਜੇ ਵੀ ਚੋ ਜਾਂਦੇ ਨੇ ਉੱਠ ਕੇ ਯਾਰ।
ਹਾਂ ਬਾਈ ਨਹੀਂ, ਇਹ ਗਾਹਕ ਆਏ ਸੀਗੇ, ਬਾ ਬਣੀ ਹੋਈ ਐਨ ਫੁੱਲ ਨਿਚੋੜਤੀ ਸੀ ਸਵੇਰੇ।
ਅੱਛਾ, ਬਾ ਕਮਾ ਕੇ ਇੱਥੇ ਤੋਂ ਘੁਮਾ ਲਿਓ ਜੀ ਗੇਟ ਚੋਂ।
ਹਾਂ ਦੁੱਧ ਘੱਟ ਹੀ ਦੱਸਿਆ ਬਾਈ ਆਪਾਂ।
ਅੱਛਾ,
ਬਸ ਸੇਵਾ ਨਹੀਂ, ਜਿੱਧਰੋਂ ਆਪਾਂ ਲੈ ਕੇ ਆਉਂਦੇ ਆ ਇੰਨੀ ਸੇਵਾ ਨਹੀਂ ਹੁੰਦੀ, ਉਧਰ ਆਪਣੇ ਕੋਲ ਵੱਧਦੀਆਂ ਹੀ ਆ ਕੇ।
ਠੀਕ ਆ ਗੱਲ ਨੂੰ। 14 ਕਿਲੋ ਤਾਂ ਆਪਾਂ ਦਿਖਾ ਦਾਂਗੇ ਜੇ ਕੋਈ ਸੱਜਣ ਆਉਂਦਾ ਆਪਣੇ ਕੋਲੇ।
ਹੈਗਾ ਬਾਈ, ਹੈਗਾ ਐਨ ਪੂਰਾ।
ਲੈ ਬਾਕੀ ਸੱਜਣੋ ਥਣਾ ਥੁਣਾ ਦੀ ਬਣਾਵਟ ਵੀ ਚੰਗੀ ਆ ਤੇ ਮੇਨ ਗੱਲ ਆ ਜਿਹੜੀ ਢਾਂਚਾ ਵੀ ਚੰਗਾ ਯਾਰ, ਉੱਤੇ ਤੋਂ ਕੱਦ ਕਾਠ ਬਹੁਤ ਵੱਡੇ ਕੱਦ ਕਾਠ ਵਾਲੀ HF ਆ। ਤੇ ਲੰਬਾਈ ਲੰਬੂਈ ਦੀ ਗੱਲ ਕਰ ਲਈਏ ਸੱਜਣੋ, ਰੰਗ ਰੂਪ ਦੀ ਗੱਲ ਕਰ ਲਈਏ ਵੀ ਯਾਰ ਵਧੀਆ ਕੁਆਲਿਟੀ ਚ ਹੈ। ਜੋ ਨੇੜੇ ਆ ਕੇ ਦੇਖੋਗੇ ਗਾਂ ਤੁਹਾਨੂੰ ਯਾਰ 19 ਨਹੀਂ ਲੱਗਦੀ, 21 ਲੱਗੂਗੀ ਬਾਈ, ਪੂਰੇ ਵੱਡੇ ਕੱਦ ਕਾਠ ਚ ਆ। ਲੈ ਜਾ ਲਾਡੀ, ਨਾਲ ਨਾਲ ਨਾ ਤਾਂ ਰੇਟ ਦਾ ਵੀ ਨਿਬੇੜੀ ਚੱਲ ਕੰਮ। ਰੇਟ ਇਹਦਾ ਕੀ ਕਰਦੇ ਆਪਾਂ?
ਰੇਟ ਬਾਈ ਇਹਦਾ ਦੇਣ ਲੈਣ ਵਾਲੀ ਗੱਲ ਹੀ ਕਰਦੀ ਅੱਜ।
ਜਮੀ ਲੈਣ ਦੇ ਨਾਲੇ ਹੈ।
ਬਾ ਘਟਾਈ ਨਾ ਤੂੰ, ਅੱਗੇ ਵਾਂਗੂ ਘਟਾਈ ਨਾ।
ਅੱਛਾ, ਡਰ ਜਿਹਾ ਲੱਗਦਾ ਵੀ ਘਟਾ ਦੇਣਾ।
ਹਾਂ ਹੋਰ ਨਾ ਬਾਈ ਯਾਰ, ਪਤਾ ਕੀ ਗੱਲ ਆ ਬਾਈ, ਮੁੜ ਕੇ ਇੱਥੇ ਆ ਕੇ ਫਿਰ ਹੋਰ ਵੀ ਘਟਾਈ ਜਾਂਦੇ। ਆਪਾਂ ਅੱਜ ਜਮਾ ਲੈਣ ਦੇਣ ਵਾਲੀ ਗੱਲ ਹੀ ਦੱਸ ਦੇ
ਅੱਛਾ, ਲੈਣ ਦੇ ਨਾਲ ਰੇਟ ਦੱਸੀ ਜਾ, ਮੈਨੂੰ ਘਟਾਉਣ ਦੀ ਲੋੜ ਹੀ ਨਾ ਪਵੇ।
ਬਸ, ਜਮਾ ਇੱਕੋ ਹੀ ਗੱਲ ਆ, ਮੁੱਲ 52 ਕਰਾ ਲਓ, 45000 ਦੀ ਦੇ ਦਾਂਗੇ।
45 ਦੀ ਦੇ ਦਾਂਗੇ, ਛੋਟ ਛੱਪਾ ਦਾ ਫਿਰ।
ਛੋੜ ਤਾਂ ਕਰਾਂਗੇ, ਉਹ ਕਰਾਂਗੇ ਜ਼ਰੂਰ, ਇੰਨਾ ਕੁ ਤਾਂ ਕਰਾਂਗੇ ਹੀ ਆਪਾਂ।
ਹਾਂ, ਉਹ ਤਾਂ ਕਰਨੀ ਲੱਗੂਗੀ। ਹਾਂ, ਛੋਟ ਥੋੜੀ ਜਿਹੀ ਖੁੱਲੇ ਹੱਥ ਨਾਲ ਕਰਦਾ ਕਰ, ਮੈਂ ਮਾਲ ਵੇਚਦਾ ਵੀ ਬਥੇਰਾ ਬਾਬੇ ਦੀ ਕਿਰਪਾ ਨਾਲ।
ਨਾ ਨਾ ਉਹਦਾ ਖੁੱਲੇ।
ਲੈ ਤਰਸ ਹੁਣ ਤੇ ਮਾਰਦੇ ਕੈਮਰਾ। ਇਹਦਾ ਸੂਆ ਮੇਰਾ ਖਿਆਲ ਹੈ ਕੱਚੀ ਆ ਹਨਾ?
ਹਾਂ ਬਾਈ, ਇਹ ਪਲੂਣ ਵੱਛੀ ਆ, ਪਹਿਲੇ ਸੂਏ
ਅੱਛਾ, ਪਹਿਲੇ ਸੂਏ ਕੱਚੀ ਆ।
ਕੱਚੀ ਆ, ਇਹ 7ਵਾਂ ਮਹੀਨਾ ਲੱਗਿਆ, 7 ਤੋਂ ਉੱਤੇ ਹੀ ਹੋ ਗਏ।
ਤੇ ਥਣ ਥੁਣ ਬਾਈ ਇਹਨੂੰ ਚੰਗਾ ਲੱਗਿਆ ਤੇ ਬਾਡੀ ਬੂਡੀ ਦੀ ਵੀ ਬਣਤਰ ਠੀਕ ਆ ਹਨਾ, ਵਧੀਆ। ਜੇ ਗੱਲ ਕਰ ਲਾਂ ਹੈਵੀ ਸਟਰਕਚਰ ਦੀ ਆ, ਮਜ਼ਬੂਤ ਬੋਨ, ਹੱਡੀਆਂ ਲਾ ਲਓ, ਬੋਨਸ ਲਾ ਲਓ ਹਨਾ, ਉਹ ਚੀਜ਼ਾਂ ਵੀ ਪੂਰੀਆਂ ਮਜ਼ਬੂਤ ਨੇ ਇਹਦੀਆਂ। ਲੈ ਖੋਲ ਕੇ ਤੋੜ ਦਿਓ ਉਹਨੂੰ ਇੱਕ ਵਾਰੀ। ਇਹ ਸੂਗੀ ਪਹਿਲੇ ਸੂਏ, 7 ਮਹੀਨਿਆਂ ਦੀ ਗੱਭਣ ਹੈ, ਮੇਰਾ ਖਿਆਲ ਹੈ 2 ਮਹੀਨੇ ਕੱਢਦੀ ਆ ਹਨਾ।
ਇਹ ਕਿਸੇ ਨੇ ਜੇ ਵੀਰ ਨੇ ਤਿਆਰ ਕਰਨੀ ਆ, ਹੁਣ ਇਹਨੂੰ ਲਿਜਾ ਕੇ ਤਿਆਰ ਹੋ ਸਕਦੀ ਆ ਬੱਸੀ ਸੂਣ ਤੇ ਹੀ।
ਹਾਂਜੀ, ਠੀਕ ਆ ਗੱਲ ਨਾ। ਹੁਣ 2 ਮਹੀਨੇ ਹਲੇ ਇਹਦੇ ਪਏ ਨੇ ਯਾਰ, ਸਾਂਭ ਸੂਮ ਬੰਦਾ ਆਪਦੇ ਹਿਸਾਬ ਨਾਲ ਕਰ ਲੂਗਾ ਲਿਜਾਣ ਵਾਲਾ ਨਾ।
ਪਏ ਨੇ ਬਾਈ, ਪਏ ਨੇ। ਹਾਂ ਬਾਈ ਹਾਂ,
ਬਾਕੀ ਲੇਵਾ ਲੂਵਾ ਤਾਂ ਚੰਗਾ ਬਣਾਊਗੀ ਕਿਉਂਕਿ 2 ਮਹੀਨੇ ਹਲੇ ਦੇ ਬਾਕੀ ਨੇ।
ਇਹ ਜਰਸੀ ਬਾਈ ਐਰ ਸੈਰ ਚ ਆ ਗਈ, ਇਹ ਜਰਸੀ ਐਰ ਸੈਰ।
ਅੱਛਾ, ਨਹੀਂ ਬਾਕੀ ਠੀਕ ਆ, ਸਟਰਕਚਰ ਵੀ ਚੰਗਾ ਇਹਦਾ, ਫੇਸ ਕੁਆਲਿਟੀ ਵੀ ਚੰਗੀ ਆ ਤੇ ਮੇਨ ਗੱਲ ਆ ਨਾ ਥੋੜੀ ਜਿਹੀ ਜਾਨ ਵਾਲੀ ਆ ਹਨਾ ਬੱਚੀ।
ਹਾਂ
ਹਾਂ, ਜਾਨ ਵਾਹਵਾ ਵੱਛੀ ਦੇ ਵਿੱਚ ਤੇ ਥਣ ਥੁਣ ਵੀ ਸੱਜਣੋ ਚੰਗਾ ਬਣਾਊਗੀ ਵਧੀਆ। ਇਹਦਾ ਲਾਡੀ ਸਿੰਘ ਇਹਦਾ ਕੀ ਰੇਟ?
ਬਾਈ, ਇਹਦਾ ਰੇਟ ਹੈਗਾ 37,000।
37,000 ਮੈਨੂੰ ਜ਼ਿਆਦਾ ਲੱਗਦਾ ਹੈ।
ਹਾਂ ਮੈਂ ਵੀਰੇ ਤਿਆਰ ਹੋਈ ਵੱਛੀ ਇੱਧਰ ਨੂੰ ਮਰਜ਼ੀ ਵੇਚ ਲੈਣ, ਲੈ ਵੀ ਆਵਾਂਗੇ ਜਦੋਂ ਹੋਊਗੀ ਤਿਆਰ।
ਅੱਛਾ, ਕਿੰਨੇ ਦੀ ਲਿਆਵਾਂਗੇ?
ਹਾਂ ਬਸ ਜਿਹੜੀ ਬਾਈ ਸਾਂਭ ਕਰੂ ਨਫਾ ਦੇ ਕੇ ਲਿਆਵਾਂਗੇ।
ਅੱਛਾ, ਕਿੰਨੇ ਦੀ ਛੱਡ ਦਾਂਗੇ ਇਹ? ਇਹ ਕਰਦੇ ਮਾਨਤਾ ਨਾ ਸਾਮੂ ਵੀ 2 ਮਹੀਨੇ ਬੰਦਾ
ਇਹ ਛੱਡ ਦਾਂਗੇ ਆਪਾਂ 33,000 ਦੀ ਛੱਡ ਦਾਂਗੇ, 33,000 ਦੀ।
ਹੈ। 30 ਦੀ ਨਹੀਂ ਦਿੰਦੇ ਹੈ।
ਨਹੀਂ 30 ਦੀ ਨਹੀਂ, 33 ਦੀ ਛੱਡ ਦੇ, ਛੋਟ ਕਰ ਦਾਂਗੇ ਉਹ ਚੋਂ, ਚੱਲ 1000 ਖੰਡ ਛੱਡ ਦਾਂਗੇ, ਛੱਡ ਦਾਂਗੇ, ਛੱਡ ਦਾਂਗੇ।
ਅੱਛਾ, ਉਹ ਛੱਡ ਦੂਗਾ ਮੌਕੇ ਤੇ ਕਰ ਦੂਗਾ ਯਾਰ ਮਾਨਤਾ ਨਹੀਂ ਜੀ ਗੱਲ ਨਹੀਂ ਨਾ।
ਤੇ ਬੱਚੀ ਵਧੀਆ ਐਨ ਜੇ ਪਾਲਕੂ ਵੀਰ।
ਬੱਚੀ ਚੰਗੀ ਆ ਕਿਉਂਕਿ ਸੱਜਣੋਂ ਜਿਹੜਾ ਬੰਦਾ ਯਾਰ 2 ਮਹੀਨੇ ਸਾਂਭੂਗਾ, ਚਾਰ ਚੂਰ ਵਾਲਾ ਸੱਜਣ ਲੈ ਗਿਆ ਕੋਈ, ਪੂਰੀ ਡਬਲ ਹੋ ਜੂਗੀ ਉੱਤੇ ਤੋਂ ਜਦੋਂ ਬਾਡੀ ਬੂਡੀ ਬਣ ਗਈ ਤੇ ਫੇਸ ਕੁਆਲਿਟੀ ਵੀ ਚੰਗੀ ਆ ਵੱਛੀ ਦੀ ਤੇ ਬਣੂਗੀ ਵੀ ਆਮ ਨਾਲੋਂ ਗੱਲ ਕਰਨਾ ਜਰਸੀ ਨਾਲੋਂ ਥੋੜੇ ਜਿਹੇ ਵੱਡੇ ਕੱਦ ਵਾਲੀ ਹੈ ਨਾ।
ਹਾਂ ਮੇਰੇ ਕੋਲੇ ਰਿਜ਼ਲਟ ਵੀ ਪਿਆ, ਇਹਦੇ ਨਾਲ ਦੀ ਵੱਛੀ ਦਿੱਤੀ ਆਪਾਂ ਵੀਡੀਓ 'ਚ ਵੀ ਪਾਈ ਸੀ ਐਰ ਸੈਰ ਦੀ 7 ਮਹੀਨਿਆਂ ਦੀ।
ਠੀਕ ਹੈ ਜੀ,
ਬਾਈ ਨੇ 20-25 ਦਿਨ ਸਾਂਭੀ ਵੱਛੀਆਂ ਵਾਲੀ ਫੀਡ ਪਾ ਕੇ, ਮੈਨੂੰ ਵੀਡੀਓ ਭੇਜੀ ਆ, ਬੱਸੀ ਐ ਲੱਗਦੀ ਆ ਜਿਵੇਂ ਹੁਣ ਤਿਆਰ ਹੋਵੇ ਸੂਣ ਤੇ, 7.5 ਮਹੀਨਿਆਂ ਦੀ ਸੰਭਾਲ ਦੇ ਸਿਰ ਤੇ।
ਠੀਕ ਹੈ, ਠੀਕ। ਅੱਛਾ, ਉਹ ਸੰਭਾਲ ਦੇ ਸਿਰ ਤੇ ਵੀ ਆ ਯਾਰ, ਜਦੋਂ ਕੁਛ ਜਾ ਕੇ ਇਹਨੂੰ ਪਾਵਾਂਗੇ ਨੀ ਯਾਰ, ਇਹ ਇਦੂ ਵੀ ਡਾਊਨ ਹੋ ਜੂਗੀ ਹੈ ਨਾ।
ਹਾਂ ਜਿਹੜੇ ਵੀਰ ਨੇ ਵੀਡੀਓ ਮੰਗਾਉਣੀ ਆ WhatsApp ਤੇ ਭੇਜ ਵੀ ਦੇਵਾਂਗੇ ਆਪਾਂ ਉਹਨੂੰ।
ਠੀਕ ਆ ਗੱਲ।
ਹਾਂ ਵੱਛੀ ਦੀ।
ਇਹਦੀ ਕੀ ਡਿਟੇਲ ਆ 3 ਨੰਬਰ ਵਾਲੀ ਦੀ? ਇਹਨੂੰ ਵੀ ਤੋੜ ਦੋ ਜੀ।
ਇਹ ਬਾਈ 6.5 ਮਹੀਨਿਆਂ ਦੀ ਗੱਭਣ ਆਈ।
ਅੱਛਾ, ਇਹਦਾ ਵੀ ਥਣ ਥੁਣ ਦਿਖਾ ਦੇ ਤਰਸ ਅਗਲੇ ਬੰਨਿਓ।
ਇਹ ਹੈਗੀ ਆ 6.5 ਮਹੀਨਿਆਂ ਦੀ ਗੱਭਣ, ਦੁੱਧ ਤਾਂ ਹੁਣ ਦਿੰਦੀ ਨਹੀਂ।
ਦੁੱਧ ਦਿੰਦੀ ਆ ਬਾਈ, ਹੈਗਾ ਜਾਣੀ 5 ਲੀਟਰ ਹੈਗਾ ਵਾ, ਤਾਜੀ ਤਾਂ ਇਹ ਦਿੰਦੀ ਆ 20-22 ਕਿਲੋ
ਅੱਛਾ, 5 ਲੀਟਰ ਦੁੱਧ ਹਾਲੇ ਹੈਗਾ, 6.5 ਮਹੀਨਿਆਂ ਦੀ ਗੱਭਣ।
ਹੈਗਾ ਬਾਈ। ਗੱਭਣ ਆ ਹਾਂਜੀ।
ਲੈ ਸੱਜਣੋ, ਨਾਲ ਨਾਲ ਦੁੱਧ ਵੀ ਦੇਊਗੀ, ਮੇਰਾ ਖਿਆਲ ਹੈ ਮਹੀਨਾ 2 ਮਹੀਨੇ ਦੁੱਧ ਪਿਆ ਸਕਦੀ ਆ ਹਨਾ।
ਪਿਆਜੂ ਬਾਈ, ਵੱਧ ਵੀ ਪਿਆ ਸਕਦੀ ਆ, ਦੁੱਧ ਵਧੂਗੀ ਇਹ, ਆਈ ਆ ਆਪਣੇ ਕੋਲੇ।
ਨਾ ਬੱਚੀ ਚੰਗੀ ਆ, ਜਿਵੇਂ ਕੱਦ ਕਾਠ ਦੀ ਗੱਲ ਕਰ ਲਾਂ, ਕੱਦ ਤਾਂ ਇਹਨਾਂ ਦਾ ਸੱਜਣੋਂ ਛੋਟਾ ਹੀ ਹੁੰਦਾ, ਪਰ ਜੇ ਉੱਤੋਂ ਇਹਦੇ ਢਾਂਚੇ ਦੀ ਗੱਲ ਕਰ ਲਾਂ, ਬਾਕੀ ਜਾਨ ਵਾਲੀ ਬੱਚੀ ਆ। ਤੇ ਥਣ ਥੋਣਾ ਜਿਹੜਾ ਗੱਲ ਕਰ ਲਈ ਆਪਾਂ ਯਾਰ, ਮੈਸਾਂ ਦਾ ਥਣ ਥਣਾਉਟ ਲੱਗਿਆ ਹਨਾ, ਪੂਰਾ ਮੋਟਾ ਥਣ ਲੱਗਿਆ। ਦੁੱਧ ਕਿੰਨਾ? 5 ਕਿਲੋ ਬਾਈ।
5 ਕਿਲੋ ਆ ਬਾਈ।
ਤੇ 5 ਕਿਲੋ ਸੱਜਣੋਂ ਦੁੱਧ ਇਹਦੇ ਥੱਲੇ ਰੈਡੀ ਦਾ, ਤੇ 6.5 ਮਹੀਨਿਆਂ ਦੀ ਗੱਭਣਾ। ਸੂਆ ਕਿਹੜਾ ਇਹਦਾ?
ਹਾਂਜੀ, ਸੂਆ ਤੀਜਾ ਬਾਈ।
ਤੀਜਾ ਸੂਆ।
ਹਾਂਜੀ ਹਾਂਜੀ।
ਇਹਦਾ ਤੀਜੇ ਸੂਏ ਵਾਲੀ ਦਾ ਕੀ ਰੇਟ ਆ?
ਇਹ ਬਾਈ ਤਾਜੀ ਤਾਂ ਤੁਹਾਨੂੰ ਦੱਸਿਆ 20-22 ਕਿਲੋ ਦਿੰਦੀ ਆ, ਦੇਖ ਲਓ ਲੇਵਾ ਲੂਵਾ।
ਉਹ ਫਿਰ ਸੰਭਾਲ ਵੀ ਕਰੂ ਅਗਲਾ,
ਹਾਂ, ਇਹਦਾ ਉਹੋ ਜਿਹਾ ਹੀ ਮੁੱਲ ਕਰ ਲਾਂਗੇ ਫਿਰ ਆਪਾਂ।
ਸੰਭਾਲ ਵਾਲੇ ਵੀ ਛੱਡ ਦਿਆ ਕਰ।
ਇਹ ਦੇ ਦਾਂਗੇ ਬਾਈ ਆਪਾਂ 25,000 ਦੀ।
25,000 ਦੀ, 25 ਚ ਵੀ ਕਰ ਦਾਂਗੇ ਮਾਨਤਾ ਨੂੰ।
ਹਾਂ, ਕਰ ਦਾਂਗੇ, ਕੋਈ ਗੱਲ ਨਹੀਂ।
ਹਾਂ, ਕਿਉਂਕਿ ਸਾਹਮਣੇ ਵਾਲਾ ਸੱਜਣੀ ਲੈ ਕੇ ਜਾਊਗਾ ਕੋਈ ਇਹਨੂੰ। ਲੈ 25,000 ਚ ਵੀ ਇਹੀ ਜਿਹੀ ਗੱਲ ਨਹੀਂ, ਵਧੀਆ ਛੋਟ ਛੱਪਾ ਹੋ ਜਾਊਗਾ ਤੁਹਾਡਾ।
ਕਰ ਦਾਂਗੇ, ਕੋਈ ਗੱਲ।
ਤੇ ਹੁਣ ਆਈ ਤੇ ਵੀ ਮਾਰਦੇ ਕੈਮਰਾ, ਇਹ ਵੀ ਖੋਲ ਕੇ ਤੋਰ ਦੂ ਜੀ। ਇਹ ਕਿਹੜਾ ਸੂਆ ਸੂੰਦੀ ਹੈ?
ਇਹ ਪਹਿਲੇ ਸੂਏ ਸੂੰਦੀ ਆ ਬਾਈ, ਪਹਿਲੇ ਸੂਏ, ਹਫ਼ਤੇ ਕੁ ਦੀ ਕੱਚੀ ਆ।
ਅੱਛਾ, ਪਹਿਲੇ ਸੂਏ। ਅੱਛਾ, ਇਹ ਹਫਤਾ 10 ਦਿਨ ਕੱਢਦੀ ਆ ਹਜੇ ਹਨਾ।
ਹਾਂਜੀ ਹਾਂਜੀ, ਹਫ਼ਤਾ ਕੁ ਕੱਢੂਗੀ ਬੱਚੀ
ਠੀਕ ਆ ਗੱਲ। ਬਾਕੀ ਥਣ ਥੁਣ ਇਹਦਾ ਵੀ ਚੰਗਾ ਲੱਗਿਆ ਬਾਈ, ਫੇਸ ਕੁਆਲਿਟੀ ਚੈੱਕ ਕਰਾ ਦੀ ਇੱਕ ਵਾਰੀ, ਕਿਉਂਕਿ ਇਹ ਆ ਗਈਆਂ ਮੇਰਾ ਖਿਆਲ ਆ ਪਿਓਰ ਜਰਸੀ 'ਚ ਹੀ ਆ ਗਈਆਂ ਹਨਾ।
ਜਰਸੀ ਚ। ਹਾਂਜੀ ਹਾਂਜੀ।
ਇਹ ਕੱਢ ਦੂਗੀ ਸੱਜਣੋ ਇੱਕ ਹਫ਼ਤੇ ਤੋਂ 10 ਦਿਨ ਬਾਈ। ਢਾਂਚਾ ਢੁੰਚਾ ਇਹਦਾ ਵੀ ਚੰਗਾ, ਲੰਬਾਈ ਲੰਬੂਈ ਇਹਦੀ ਵੀ ਚੰਗੀ ਆ। ਤੇ ਬਾਕੀ ਤਰਸ ਜਦੋਂ ਬਾਈ ਉੱਥੇ ਤੋਂ ਮੋੜਦਾ, ਉਹਦੇ ਵਿੱਚ ਵੀ ਨਾ ਪੂਰੀ ਕਵਰ ਕਰ ਲਿਆ ਕਰ, ਐਂ ਦਿਖਾ ਦਿਆ ਕਰ ਸਾਰੀ, ਹਰੇਕ ਪੱਖ ਤੋਂ ਦਿਖਾ ਦੀ। ਤੇ ਲੇਵਾ ਲੂਵਾ ਬਾਈ ਇਹ ਵੀ ਹਜੇ ਬਣਾਊਗੀ ਚੰਗਾ ਹਨਾ।
ਮੈਂ ਬਣਾਊ ਬਾਈ ਚੰਗਾ ਲੇਵਾ,
ਹਾਂ, ਤੇ ਬਾਕੀ
ਲੇਵੇ ਸੋਹਣੇ ਦੀ ਆ, ਟੈਟ ਲੇਵੇ ਦੀ ਆ ਜੀ।
ਹਾਂ ਹੈਗੀ ਬੰਦ ਲੇਵੇ ਦੀ ਆ, ਪਰ ਲੇਵਾ ਚੰਗਾ ਬਣਾਊਗੀ, ਸੋਹਣਾ ਬਣਾਊਗੀ ਵਧੀਆ। ਤੇ ਥਣ ਥੁਣ ਵੀ ਜਿਹੜੀ ਮੇਨ ਗੱਲ ਆ ਸੱਜਣੋ, ਥਣ ਥੁਣ ਵੀ ਯਾਰ ਵਧੀਆ ਕੱਢੂਗੀ ਬੱਚੀ। ਇਹਦਾ ਕੀ ਰੇਟ ਕਰਦੇ ਆਪਾਂ?
ਇਹਦਾ ਬਾਈ ਹੈਗਾ 38,000।
ਅੱਛਾ, ਛੱਡ ਕਿੰਨੇ ਦੀ ਦੇਵਾਂਗੇ?
ਹਾਂ, ਬਸ ਛੋੜ ਹੀ ਕਰਾਂਗੇ। ਲੈ ਸੀਲ ਠੰਡੀ ਪੂਰੀ ਆ, ਪਹਿਲੇ ਸੂਏ ਆ, ਬਣਾਊਗੀ ਹਲੇ।
ਕਿੰਨੀ ਕੁ? ਕੈ ਹਜ਼ਾਰ ਦੀ ਛੋਟ ਕਰੇਗਾ?
ਛੱਡ ਦਾਂਗੇ 1000 ਖੰਡ ਛੱਡ ਦਾਂਗੇ।
ਮੈਨੂੰ ਤਾਂ ਨਹੀਂ, ਮੈਨੂੰ ਆ ਵੀ ਛੱਡ ਦੇਣਾ ਤਿੰਨ ਚਾਰ।
ਜਿਹੜਾ ਬਾਈ ਕਹਿ ਦੂ, ਜਿਹੜਾ ਬਾਈ ਕਹਿ ਦੂ ਵੀ ਬਾਈ ਗੁਰੀ ਦੇ ਫਰੈਂਡ ਆ, ਛੱਡ ਦਾਂਗੇ 1000 ਰੁਪਇਆ ਹੈ।
ਸਾਰੀ ਮਿੱਤਰ ਨੇ ਆਪਣੇ, ਦੁਨੀਆ ਮਿੱਤਰਾਂ ਦੀ ਆ, ਦੁਸ਼ਮਣ ਨਹੀਂ ਹੈਗਾ ਆਪਣਾ ਕੋਈ।
ਨਾ ਬਾਈ, ਤੇਰਾ ਨਾਂ ਵੀ ਬਹੁਤ ਲੈਂਦੇ ਆ।
ਆਪਣਾ ਕੋਈ ਦੁਸ਼ਮਣ ਨਹੀਂ, ਸਾਰੀ ਦੁਨੀਆ ਮਿੱਤਰਾਂ ਦੀ ਹੈ।
ਹਾਂ ਨਹੀਂ ਬਾਈ, ਨਾ ਵਧੀਆ ਗੱਲ ਆ ਬਾਈ।
ਹਾਂ, ਸਾਰਾ ਪਿੰਡ ਹੀ ਮਿੱਤਰਾਂ ਦਾ, ਦੁਸ਼ਮਣ ਕਿਹੜਾ ਆਪਣਾ ਇੱਥੇ, ਮਿੱਤਰ ਹੀ ਹੋਣਗੇ ਸਾਰੇ।
ਹਾਂ,
ਲਾਸਟ ਰੇਟ ਦੱਸ ਦੇ ਇਹਦਾ।
ਆ ਬੱਚੀ ਦਾ ਲਾਸਟ ਇਹਦਾ ਆਪਾਂ ਦੇ ਦਾਂਗੇ ਇਹ 37,000 ਦੀ, 37 ਦੀ ਦੇ ਦਾਂਗੇ।
ਹੈ 32 ਦੀ ਨਹੀਂ ਦਿੰਦਾ ਥੋੜਾ ਹੈ ਨਾ, ਕੰਮ ਤਾਂ ਤੇਜ਼ ਆ, ਰੁੱਤ ਤਾਂ ਭੈੜੀ ਆ ਥੋੜੀ ਜੀ।
ਨਹੀਂ 32 ਦੀ ਨਹੀਂ, ਹੁਣ ਤੇਜ਼ ਬਾਹਲਾ ਹੋਇਆ ਬਾਈ ਕੰਮ, ਹੁਣ ਤਾਜ਼ਾ ਡੰਗਰ ਤਾਂ ਮਿਲਦਾ ਹੀ ਨਹੀਂ, ਤਾਜ਼ਾ ਡੰਗਰ ਮਿਲਦਾ ਹੀ ਨਹੀਂ।
ਫਿਰ ਬਾਕੀ ਸਾਹਮਣ ਵਾਲੇ ਜਾਨਵਰ ਨੇ ਯਾਰ, ਜਾ ਕੇ ਸੱਜਣ ਸਾਂਭ ਸੰਭਾਲ ਹਨਾ, ਰਿਸਕ ਵਾਲਾ ਕੰਮ ਨਹੀਂ ਹੁੰਦਾ, ਸਾਂਭ ਸੰਭਾਲ ਕਰਦਾ।
ਹਾਂ, ਐਨ ਤਾਂ ਕੀ ਸਾਂਭਣਾ ਤਾਂ ਤਿਆਰ ਹੀ ਆ, ਇਹ ਤਾਂ ਜਾ ਕੇ ਬਸ ਹੁਣ ਸਵਾ ਲਿਓ ਬਸ। ਹਾਂ, ਇਹਦਾ ਬੇਰ ਵਾਲੀ ਸੀਸੀ ਲਿਆ ਕੇ ਰੱਖਣ ਬਾਈ ਜਿਹੜਾ ਲੈ ਕੇ ਆ।
ਅੱਛਾ, ਉਹ ਸਵਾਦ ਤਾਂ ਲੈਣਗੇ ਹੁਣ। ਅੱਛਾ,
ਲੇਵਾ ਦੇਖ, ਸੋਹਣਾ ਲੇਵਾ ਪੂਰਾ।
ਨਹੀਂ ਲੇਵਾ ਲੂਆ ਸੱਜਣੋਂ ਚੰਗਾ ਬਣਾਉਗੇ, ਉਹੀ ਗੱਲ ਹੈ ਵੀ ਮੇਨ ਗੱਲ ਆ ਯਾਰ ਇਹਨਾਂ ਦੀ ਨਾ ਫੈਟ ਪਰਸੈਂਟੇਜ ਵੀ ਤੁਹਾਨੂੰ ਮੈਂ ਦੱਸਦਾ ਹੁੰਦਾ ਕਈ ਵਾਰੀ ਵੀ ਫੈਟ ਪਰਸੈਂਟੇਜ ਵੀ ਚੰਗੀ ਹੁੰਦੀ ਆ ਹਨਾ।
ਲੈ ਸੀਲ ਡੰਡੀ ਵੀ ਪੂਰੀ ਆ ਹਲੇ, ਲੈ ਪਲੂਣ ਹੀ ਆ ਬੱਚੀ ਲੈ। ਹਾਂ,
ਲੈ ਇਹਦੇ ਤੇ ਮਾਰ ਦੇ ਕੈਮਰਾ ਬਾਈ, ਆ ਆਈਟਮ ਤੇ ਮਾਰ ਦੇ ਕੈਮਰਾ।
ਇਹ ਤਾਂ ਨਗੀਨਾ ਹੀ ਆ, ਇਹ ਨਗੀਨਾ ਨਗੀਨਾ ਹੈ।
ਤੋਰੀ ਲਾਣੇਦਾਰਾ ਖੋਲ ਕੇ ਇਹਨੂੰ ਵੀ। ਤਾਂ ਇਹਨੂੰ ਤਾਂ ਬਾਈ ਕਹਿੰਦਾ ਨਗੀਨਾ ਬਾਈ, ਇਹਦੀ ਉਮਰ ਵੀ।
ਇਹ ਖੀਰੀ ਆ ਬੱਚੀ, ਮੈਨੂੰ ਲੱਗਦਾ ਦੰਦੋਂ ਖੀਰੀ ਆ ਇਹ।
ਅੱਛਾ, ਲੈ ਮੂੰਹੋਂ ਹੈਗੀ ਆ ਖੀਰੀ, ਕੱਦ ਹੈਗਾ ਛੋਟਾ ਜਿਹਾ, ਮੇਰਾ ਖਿਆਲ ਆ ਬਾਹਲੀ ਛੋਟੀ ਉਮਰ 'ਚ ਹੀ ਲਵਾਤੀ ਹਨਾ।
ਹੱਲੇ ਲੈਂਦੀ ਆ ਇਹ 20-25 ਦਿਨ।
ਬਾਕੀ ਖੀਰੀ ਦੇ ਹਿਸਾਬ ਨਾਲ ਬਾਈ ਥਣ ਥੋਣਾ ਜਿਹੜਾ ਥਣ ਥੁਣ ਬੜਾ ਟੌਪ ਦਾ ਯਾਰ ਇਹਦਾ ਹਨਾ।
ਥਣ ਤਾਂ ਟੌਪ ਦਾ ਕੱਢੀ ਫਿਰਦੀ ਆ ਹੁਣ ਇਹ, ਹੱਲੇ 20-25 ਦਿਨ ਦੀ ਕੱਚੀ ਆ ਇਹ।
ਐ ਮੰਨ ਲਾ ਵੀ ਦੂਜੇ ਸੂਏ ਵਾਲੀਆਂ ਨੂੰ ਵੀ ਯਾਰ ਮਾਰ ਪਾਉਂਦੀ ਆ ਜੇ ਇਹਦਾ ਥਣ ਥਣੋਟ ਦੇਖੀਏ ਆਪਾਂ ਹਨਾ।
ਇਹਦਾ ਗੱਡੀ 'ਚ ਹੀ ਲੈ ਜਾਣ ਜਿਹਨੇ ਲੈ ਕੇ ਜਾਣੀ ਆ, ਕਾਰ 'ਚ ਹੀ ਲੈ ਜਾਓ ਬਸ।
ਇਹ ਓਏ ਇਹ ਤਾਂ ਲੈ ਸੱਜਣੋ ਮਰੂਤੀ ਕਾਰ 'ਚ ਵੀ ਚੜ ਜੂਗੀ ਮਗਰਲੀਆਂ ਟਾਕੀਆਂ ਕਰਕੇ ਬੰਦ, ਕਿਉਂਕਿ ਹੈਗੀ ਨਿੱਕੀ ਜੀ ਆ, ਹਾਂ ਖੇਡ ਜੀ ਆ, ਬਾਹਲੀ ਵੱਡੀ ਨਹੀਂ ਹੈਗੀ।
ਹਾਂ, ਸੀਲ ਦੇ ਲੈ ਵੀਰ, ਸੀਲ ਕਿੰਨੀ ਆ ਦੇਖ ਲਾ ਤੂੰ, ਥਣ ਦੇਖ ਕਿੰਨਾ ਵਧੀਆ ਕੱਢਿਆ ਹੋਇਆ।
ਕਿਉਂਕਿ ਜਿਹੜੇ ਸੱਜਣ ਹੁੰਦੇ ਨੇ ਨਾ, ਉਹ ਕਈ ਸੱਜਣ ਸ਼ਹਿਰ ਸ਼ੂਰ 'ਚ ਰੱਖਣ ਦੇ ਸ਼ੌਕੀਨ ਹੁੰਦੇ ਨੇ, ਥਾਂ ਹੁੰਦਾ ਉਹਨਾਂ ਕੋਲੇ ਘੱਟ।
ਹਾਂ, ਥੋੜਾ
ਇਹ ਤਾਂ ਜੇ ਬਾਥਰੂਮ 'ਚ ਵੀ ਵਾੜਦਾ ਕਰਨਗੇ ਉੱਥੇ ਵੀ ਬੰਦ ਬੈਠੀ ਰਿਹਾ ਕਰੂ, ਕਿਉਂਕਿ ਹੈਗੀ ਵੀ ਬਾਹਲੀ ਛੋਟੀ ਜੀ ਆ।
ਉੱਥੇ ਵੀ ਸ਼ੈਂਪੂ ਨਾਲ ਨਹਾ ਲਿਆ ਕਰੂਗੀ ਇਹ।
ਬਾਕੀ ਤਰਸ ਫੇਸ ਕੁਆਲਿਟੀ ਚੈੱਕ ਕਰਾ ਦੇ, ਹੈਗੀ ਆ ਯਾਰ ਚੰਗੀ ਆ ਬੱਚੀ ਆ ਵੀ, ਪਰ ਕੱਦ ਨਹੀਂ ਬਾਹਲਾ ਵੱਡਾ, ਕੱਦ ਇਹਦਾ ਨਿੱਕਾ ਜੀ ਆ। ਪਰ ਉਮਰ ਦੀ ਵੀ ਜੇ ਗੱਲ ਕਰ ਲਈ ਯਾਰ, ਉਮਰ ਵੀ ਇਹਦੀ ਛੋਟੀ ਆ, ਕਿਉਂਕਿ ਉਮਰ ਇਹਦੀ ਹਲੇ ਪਈ ਆ ਹਨਾ ਕੱਦ ਕਾਠ ਕਰਨ ਵਾਲੀ।
ਹਾਂ ਬਾਈ,
ਇਹ ਕਿੰਨੇ ਟਾਈਮ ਦੀ ਗੱਭਣ ਹੈ?
ਇਹ ਬਾਈ 20-25 ਦਿਨ ਲਊਗੀ।
ਅੱਛਾ, 20-25 ਦਿਨ ਦੀ ਕੱਚੀ ਆ।
ਹਾਂ, ਮਾਲਕਾਂ ਨੇ 20-25 ਦਿਨ ਦੀ ਕੱਚੀ ਦੱਸਿਆ, ਪਰ ਹੁਣ ਜਾਣੀ ਲਾਹੇ ਤਾਂ ਪਈ ਹੋਈ ਆ ਬੱਚੀ।
ਠੀਕ ਆ ਗੱਲ, ਠੀਕ ਆ। ਰੇਟ ਇਹਦਾ?
ਰੇਟ ਬਾਈ ਇਹਦਾ ਹੈਗਾ 27,000।
ਅੱਛਾ, ਨਿੱਕੀ ਜੀ ਦੇ ਹਿਸਾਬ ਨਾਲ ਹੈ।
ਹਾਂ, ਨਿੱਕੀ ਜਿਹੇ ਦੇ ਹਿਸਾਬ ਨਾਲ ਹੀ ਮੰਗਿਆ, ਨਹੀਂ ਤਾਂ 30 ਤੋਂ ਬਾਹਰ ਜਾਣਾ ਸੀ ਕੰਮ।
ਅੱਛਾ, ਕਿੰਨੇ ਦੀ ਛੱਡ ਦਾਂਗੇ ਜਮੀ ਲਾਸਟ
ਇਹ ਛੱਡਦਾ 25,000 ਦੀ, 25 ਦੀ ਛੱਡ ਦਾਂਗੇ।
ਹੈ? ਉਹ ਚੱਲ ਇਹ 24 ਦੀ ਛੱਡ ਦੀ ਇੱਕ, ਛੱਡ ਦੀ 24 ਦੀ।
ਚੱਲ ਛੱਡ ਦਾਂਗੇ ਬਾਈ, ਹੋਰ ਨਾ ਬਸ ਫੇਰ ਧੱਕਾ ਕਰਿਓ ਸੱਜਣ ਵੀਰ, ਬਸ ਇਹ ਛੱਡ ਦਾਂਗੇ 24,000 ਦੀ।
ਉਹ ਨਹੀਂ ਕਰਦੇ ਧੱਕਾ ਸੱਜਣਾ, ਛੱਡ ਦੀ ਨਾ ਸੱਜਣ, ਇਹ ਚ ਧੱਕਾ ਨਾ ਕਰਿਓ। 24,000 ਦੀ ਇਹ ਬੱਚੀ ਆਪਾਂ ਯਾਰ, ਕਿਉਂਕਿ ਇਹ ਇੱਕ ਅੱਧਾ ਗਿਫਟ ਵੀ ਹੋਣਾ ਚਾਹੀਦਾ ਯਾਰ, ਜਿਹੜਾ ਬੰਦਾ ਜ਼ਿਆਦਾ ਪੈਸੇ ਨਹੀਂ ਲਾ ਸਕਦਾ।
ਹਾਂ ਬਾਈ, ਨਹੀਂ ਲਾ ਸਕਦਾ, ਜਰਸੀ ਦਾ ਸ਼ੌਕੀਨ ਆ ਜਿਹੜਾ।
ਹਾਂ, ਜਰਸੀ ਦਾ ਸ਼ੌਕੀਨ ਆ, ਆਪਣੇ ਤੇ ਮਾਣ ਕਰਕੇ ਯਾਰ ਵੀਡੀਓ ਦੇਖਦਾ ਵੀ ਉਹ ਸੱਜਣ ਦੇ ਘਰੋਂ ਵੀਡੀਓ ਆਊਗੀ, ਇੱਕ ਅੱਧਾ ਗਿਫਟ ਆਪਣੇ ਵਾਸਤੇ ਜ਼ਰੂਰ ਹੋਊਗਾ ਉਹਦੇ 'ਚ।
ਇਹ ਪਲੂਣ ਹੀ ਆ ਥਣ, ਹੁਣ ਦੇਖ ਲਓ ਕਿੱਡਾ ਕੱਢਿਆ ਇਹਨੇ।
ਨਾ ਥਾਣੇ ਨੇ ਥਣ ਤਾਂ ਇਹਦਾ ਮੈਸਾਂ ਵਾਲਾ ਬਣੂਗਾ ਬਈ, ਥਾਣੇ ਦਾ ਟੌਪ ਦਾ ਜਮਾ। ਆ ਵੀ ਤੋੜ ਦੋ ਜੀ ਖੋਲ ਕੇ, ਇਹਦੀ ਕੀ ਡਿਟੇਲ ਹੈ?
ਇਹ ਦੂਜੇ ਸੂਏ ਸੂੰਦੀ ਆ ਬਾਈ।
ਅੱਛਾ, ਇਹ ਸੂੰਦੀ ਆ ਦੂਜੇ ਸੂਏ।
ਹਾਂ, ਇਹ ਵੀ ਹਫ਼ਤਾ 10 ਦਿਨ ਦੀ ਕੱਚੀ ਆ,
ਅੱਛਾ, ਹਫਤੇ 10 ਦਿਨ ਦੀ ਇਹ ਕੱਚੀ ਆ। ਥਣ ਥੁਣ ਦਿਖਾ ਦੇ, ਥਣ ਥੁਣ ਚੰਗਾ।
ਕੱਚੀ ਆ। ਹਾਂਜੀ,
ਵੱਧ ਜੇ ਕਿਵੇਂ ਇਹਦੇ?
ਇਹ ਇੱਕ ਬਾਈ ਇਹਦੇ ਬਚੀ ਜੀ ਆ ਨਾਲ, ਕਈਆਂ ਦੇ ਹੁੰਦੀ ਆ ਥਣਾਂ 'ਚ।
ਚਲਦੀ ਚੁਲਦੀ ਦਾ ਕੀ ਸਿਸਟਮ ਹੈ ਇਹਦਾ?
ਚੱਲਦੀ ਤਾਂ ਚੱਲਣਾ ਤਾਂ ਕੀ ਆ ਬਾਈ ਇਹਨੇ, ਜੇ ਖਿੱਚੋਗੇ ਤਾਂ ਫਿਰ ਚੱਲੂਗੀ।
ਅੱਛਾ, ਠੀਕ ਹੈ ਗੱਲ। ਬਾਕੀ ਥਣ ਥੁਣ ਚੰਗਾ ਲੱਗਿਆ, ਲੇਵਾ ਲੂਵਾ ਵਧੀਆ ਬਣਾਉਂਦੀ ਆ।
ਹਾਂ,
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਬਾਈ ਲਊ ਹਫ਼ਤਾ 10 ਦਿਨ, ਇਹ ਵੀ 10 ਦਿਨ ਲਊ।
ਅੱਛਾ, ਹਫਤਾ 10 ਦਿਨ ਇਹ ਵੀ ਕੱਢਦੀ ਆ।
ਇਹਦਾ ਚਵਾ ਦੂ 15-16 ਕਿਲੋ ਦੁੱਧ ਘੱਟੋ ਘੱਟ, ਬਰੀਡ ਵਾਲੀ ਆ।
ਨਹੀਂ, ਜਾਨ ਜੂਣ ਚੰਗੀ ਆ ਬੱਚੀ ਸੱਜਣੋਂ, ਵਧੀਆ ਬਰੀਡ ਚ ਪੈਂਦੀ ਆ ਇਹ। ਤੇ ਬਾਕੀ ਮੇਨ ਗੱਲ ਹੁੰਦੀ ਆ ਯਾਰ, ਜਿਹੜੀ ਥਣ ਚੰਗਾ ਲੱਗਿਆ ਹੋਇਆ ਹੋਵੇ, ਚਾਹੇ ਆਪਾਂ ਮੱਝ ਖਰੀਦਦੇ ਆ ਚਾਹੇ ਆਪਾਂ ਕਿਤੋਂ ਗਾਂ ਖਰੀਦਦੇ ਆ ਹਨਾ, ਕਿਉਂਕਿ ਜਿਹਦਾ ਯਾਰ ਮੋਟਾ ਥਣ ਲੱਗਿਆ, ਚੰਗਾ ਥਣ ਲੱਗਿਆ, ਥਣ ਦੇ ਹਿਸਾਬ ਨਾਲ ਹੀ ਚਵਾਈ ਹੁੰਦੀ ਆ, ਉਸੇ ਹਿਸਾਬ ਨਾਲ ਹੀ ਜਾਨਵਰ ਦੇ ਦੁੱਧ ਦਾ ਆਪਾਂ ਸਮਝ ਲਓ ਆਈਡੀਆ ਲਾ ਸਕਦੇ ਆ।
ਲੈ ਆ ਕੱਢੂ ਸਾਰੇ ਵਾਲ ਵੂਲ। ਹਾਂ ਬਾਈ, ਇਹਦਾ ਬਾਈ 40,000 ਆ, 40,000 ਕਰ ਦਾਂਗੇ, ਕੋਈ ਗੱਲ ਨਹੀਂ।
ਇਹਦਾ ਕੀ ਰੇਟ ਆ ਲਾਡੀ? ਹੈ 40 ਚ ਮਾਨਤਾਨ ਕਿੰਨਾ ਕੁ ਕਰ ਦਾਂਗੇ?
38 ਦੀ ਦੇ ਦਾਂਗੇ, 38 ਦੀ ਦੇ ਦਾਂਗੇ, ਕਰ ਦਾਂਗੇ ਸ਼ੋਰ ਛੱਪਾ।
ਹੈ 38 ਚੋਂ ਛੋਟ ਛੱਪਾ ਕਰ ਦਾਂਗੇ।
ਕੱਦ ਕੁੱਦ ਦੇਖ ਲਓ ਤੁਸੀਂ, ਫੁੱਲ ਹੀ ਆ ਕੱਦ ਤਾਂ।
ਇਹ ਬੱਚੀ ਚੰਗੀ ਆ, ਇਹੀ ਜਿਹੀ ਗੱਲ ਨਹੀਂ, ਥਣ ਥੁਣ ਵੀ ਚੰਗਾ ਲੱਗਿਆ ਇਹਨੂੰ। ਤੇ ਹੁਣ ਮਾਰਦੇ ਤਰਸ ਸਿੰਘ ਬਾਈ ਇਹਦੇ ਤੇ ਕੈਮਰਾ, ਇਹ ਮੇਰਾ ਖਿਆਲ ਆ ਪੈਂਦੀ ਆ ਸਾਹੀਵਾਲ ਚ ਹਨਾ।
ਇਹ ਸਾਹੀਵਾਲ ਚ ਆ ਬਾਈ,
ਪਹਿਲਾਂ ਨੇ ਇਹਨੂੰ ਵੀ ਬਾਹਰ ਹੀ ਤੋੜ ਦੇ ਖੋਲ ਕੇ।
ਇਹ ਦੂਜੇ ਸੂਏ ਸੂੰਦੀ ਆ ਬਾਈ।
ਅੱਛਾ, ਇਹ ਸੂੰਦੀ ਆ ਦੂਜੇ ਸੂਏ।
ਹਾਂਜੀ।
ਪਹਿਲਣ ਦਾ ਕਿੰਨਾ ਕੁ ਦੁੱਧ ਦਾ ਰਿਕਾਰਡ ਆ, ਕੁਛ ਪਤਾ ਲੱਗਿਆ ਹੋਵੇ?
ਪਹਿਲਣ ਦਾ ਜੀ ਇਹ 12 ਕੁ ਕਿਲੋ ਚਵਾਇਆ ਇਹਨੇ।
ਅੱਛਾ, 12 ਕੁ ਕਿਲੋ ਇਹਨੇ ਚਵਾਇਆ।
12 ਕਿਲੋ। ਹਾਂਜੀ ਹਾਂਜੀ।
ਇਹ ਆ ਗਈ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ ਗਈ ਹਨਾ।
ਸਾਹੀਵਾਲ ਕਰੋਚ ਕਰੋਚ, ਹਾਂਜੀ।
ਉਹੀ ਗੱਲ ਆ ਵੀ ਥਣ ਥੁਣ ਤਾਂ ਇਹਨੂੰ ਵੀ ਚੰਗਾ ਲੱਗਿਆ।
ਹਾਂ, ਇਹ ਵੀ ਲੈਂਦੀ ਆ 20 ਕੁ ਦਿਨ।
ਅੱਛਾ, ਇਹ ਥੋੜੀਆਂ ਜਿਹੀਆਂ ਮੇਰਾ ਖਿਆਲ ਆਉਂ ਵੀ ਸ਼ਰਾਰਤ ਚ ਹੁੰਦੀਆਂ ਨੇ ਹਨਾ।
ਨਹੀਂ ਬਾਈ, ਸੂ ਕੇ ਬੱਚੇ ਦਾ ਬਾਹਲਾ ਤੇ ਉਹ ਕਰਦੀਆਂ।
ਅੱਛਾ, ਲੈ ਕੱਦ ਕਾਠ ਇਹਦਾ ਤਾਂ ਚੰਗਾ ਬਾਈ, ਇਹਦਾ ਪੂਰੀ ਜਾਨ ਵਾਲੀ ਆ। ਇਹ ਆ ਗਈ ਸਾਹੀਵਾਲ ਤੇ ਜਰਸੀ ਕ੍ਰੋਸ।
ਕ੍ਰੋਸ ਚ ਬਾਈ।
ਇਹ ਕਿੰਨਾ ਕੁ ਟਾਈਮ ਕੱਢਦੀ ਆ?
ਇਹ ਬਾਈ 20-25 ਦਿਨ ਲੈਂਦੀ ਆ।
ਅੱਛਾ, 20-25 ਦਿਨ ਲੈਂਦੀ ਆ। ਛੱਡ ਦੋ ਛੱਡ ਦੋ, ਕੋਈ ਗੱਲ ਨਹੀਂ, ਜਾਣ ਦੇ।
ਹਾਂਜੀ ਹਾਂ,
ਜਾਨ ਵਾਲੀ ਆ, ਐਵੇਂ ਖਿੱਚੀ ਫਿਰਦੀ ਆ। ਨਾ ਨਾ, ਬੰਦੋ ਬੰਦੋ ਬੰਦੋ। ਇਹ 20-25 ਦਿਨਾਂ ਦੀ ਕੱਚੀ ਆ।
20-25 ਦਿਨ ਲੈਂਦੀ ਆ ਇਹ ਘੱਟੋ ਘੱਟ।
ਇਹਦਾ ਰੇਟ
ਇਹਦਾ ਰੇਟ ਹੈਗਾ ਜੀ 38,000।
38 ਚੋਂ ਮਾਨਤਾਨ ਇਹਦਾ
ਕਰਦਾ ਕੋਈ ਗੱਲ ਨਹੀਂ ਬਾਈ।
ਕਿੰਨੇ ਦੀ ਛੱਡ ਦਾਂਗੇ? ਜਮੀ ਲਾਸਟ ਦੱਸ ਦੇ।
ਇਹ 35 ਦੀ ਦੇ ਦਾਂਗੇ।
35,000 ਦੀ।
ਦੇ ਦਾਂਗੇ 35।
ਲੈ ਹੁਣ ਮੱਝ ਕੱਢ ਲਿਓ ਜੀ ਬਾਹਰ ਜਿਹੜੀ ਨਾ।
ਕੱਦ ਦੇਖ ਲਓ ਦੇ ਕਿੱਡਾ ਇਹਦਾ।
ਸੱਜਣੋ, ਤੁਹਾਨੂੰ ਮੈਂ ਇੱਕ ਮੱਝ ਕਹਿੰਦਾ ਸੀ ਵੀ ਬਿਲਕੁਲ ਦਰਮਿਆਨੇ ਰੇਟ 'ਚ, ਛੋਟੇ ਰੇਟ 'ਚ ਤੁਹਾਨੂੰ ਮੱਝ ਦਿਖਾਵਾਂਗੇ ਇੱਕ। ਉਹ ਮੱਝ ਲੱਗਿਆ ਬਾਈ ਦਿਖਾਉਣ। ਬਣਾਵਟ ਮੱਝ ਦੀ ਚੰਗੀ ਆ, ਕੱਦ ਦਰਮਿਆਨਾ, ਪਰ ਸੂਈ ਕਿੰਨੇ ਟਾਈਮ ਦੀ ਆ ਬਾਈ? ਬੱਚਾ ਇਹਦੇ ਨਾਲ ਹੈ ਨਹੀਂ ਹਨਾ?
ਬੱਚਾ ਨਹੀਂ ਬਾਈ ਇਹਦੇ ਨਾਲ ਹੈਗਾ।
ਅੱਛਾ
ਐਵੇਂ ਆਪਾਂ ਕਹੀਏ 3 ਮਹੀਨਿਆਂ ਦੀ ਸੂਈ, ਆਪਾਂ ਨੂੰ ਤਾਂ ਆਪ ਨਹੀਂ ਪਤਾ, ਆਪਾਂ ਗਾਂਹ ਤੋਂ ਆਉਂਦੀਆਂ ਨੇ,
ਅੱਛਾ ਅੱਛਾ, ਪਤਾ ਕੋਈ ਨਹੀਂ ਇਹਦਾ ਕਿੰਨੇ ਟਾਈਮ ਦੀ ਸੂਈ ਆ।
ਪਤਾ ਨਹੀਂ ਮਾਲਕਾਂ ਨੇ ਰੱਖ ਲਿਆ। ਉਹ ਬੱਚਾ ਰਿੰਗਦੀ ਜੇ ਰਹਿੰਦੀ ਆ, ਰਿੰਗਦੀ ਗੱਬਣ ਬਾਈ।
ਗੱਬਣ ਗੁੱਬਣ ਹੈ? ਗੱਬਣ।
ਉੱਥੋਂ ਦਾ ਆਪਾਂ ਬਿਨਾਂ ਟੀਕੇ ਤੋਂ ਚੋ ਕੇ ਲਿਆਏ ਆ, ਪਰ ਹੁਣ ਦੋਨੇ ਡੰਗ ਟੀਕਾ ਲਵਾਉਂਦੀ ਆ, ਲਵਾਉਂਦੀ ਆ ਬਾਈ, ਲਵਾਉਂਦੀ ਆ।
ਅੱਛਾ, ਦੋਨਾਂ ਡੰਗ ਹੁਣ ਟੀਕੇ ਤੇ ਚੱਲਦੀ ਆ। ਦੁੱਧ ਕਿੰਨਾ ਦਿੰਦੀ ਆ?
ਦੁੱਧ ਹੈਗਾ ਬਾਈ ਇਹਦੇ ਥੱਲੇ 5-6 ਕਿਲੋ, 5 ਕਿਲੋ ਮੰਨੋ।
ਅੱਛਾ, 5 ਕਿਲੋ ਦੁੱਧ ਆ ਇਹਦੇ ਥੱਲੇ।
ਹਾਂ ਜੀ,
ਦੋਨੇ ਡੰਗ ਹੁਣ ਇਹ ਮਿਲਦੀ ਆ ਟੀਕੇ ਤੇ।
ਟੀਕੇ ਤੇ ਬਾਈ, ਟੀਕੇ ਤੇ,
ਤੇ ਬਾਕੀ ਗੱਲ ਕਰ ਲੈ ਸੱਜਣੋ, ਬਣਾਵਟ ਬਣੂਵਟ ਇਹਦੀ ਹੈਗੀ ਆ ਬਾਈ ਚੰਗੀ ਆ, ਰੰਗ ਰੁੰਗ ਵੀ ਚੰਗਾ। ਤੇ 5 ਕਿੱਲੇ ਇਹਦੇ ਥੱਲੇ ਦੁੱਧ ਆ, ਮਿਲਦੀ ਦੋਹੇ ਡੰਗ ਟੀਕੇ ਤੇ ਸੱਜਣੋ।
ਟੀਕੇ ਤੇ ਬਾਈ।
ਉਹ ਬਾਈ ਲਵੇ ਤੁਸੀਂ ਆ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਲੈ ਹੁਣ ਨੰਬਰ ਬੋਲ ਦੇ ਲੱਡੀ ਤੇਰਾ।
ਨੰਬਰ ਹੈਗਾ ਜੀ 98557 ਜੀ 98122।
ਇੱਕ ਵਾਰੀ ਫਿਰ ਬੋਲ ਦੇ।
ਦੂਜਾ ਨੰਬਰ ਹੈਗਾ ਜੀ ਆਪਣਾ 62849 43623।
ਅੱਛਾ, ਇੱਕ ਗੱਲ ਯਾਰ ਤੈਨੂੰ ਹੋਰ ਪੁੱਛਣੀ ਆ।
ਹਾਂਜੀ।
ਇੱਕ ਸੱਜਣ ਨੇ ਨਾ ਮੇਰੀ ਵੀਡੀਓ ਥੱਲੇ ਕਮੈਂਟ ਕਰਿਆ ਤੇ ਡਿਲੀਟ ਉਹ ਫਿਰ ਮੈਂ ਵੀ ਨਹੀਂ ਕਰਿਆ।
ਅੱਛਾ ਜੀ।
ਉਹ ਕਹਿੰਦਾ ਯਾਰ ਨਾ ਜਦੋਂ ਬਾਈ ਹੋਰਾਂ ਕੋਲੇ ਜਾਂਦੇ ਆ ਯਾਰ, ਕਹਿੰਦਾ ਉਦੋਂ ਰੇਟ ਹੋਰ ਹੁੰਦਾ, ਕਹਿੰਦਾ ਜਦੋਂ ਤੂੰ ਤੇਲ ਮਚਾ ਕੇ ਬਾਈ ਕੋਲੇ ਯਾਰ ਪਹੁੰਚ ਜਾਂਦੇ ਆ, ਕਹਿੰਦਾ ਉਦੋਂ ਰੇਟ ਡਬਲ ਕਰ ਦਿੰਦਾ, ਇਹ ਕੀ ਸੀਨ ਹੈ?
ਨਹੀਂ ਬਾਈ, ਇਦਾਂ ਦਾ ਕਦੇ ਹੋਇਆ ਨਹੀਂ।
ਮੈਂ ਸੋਚਿਆ ਮੈਂ ਯਾਰ ਬਾਈ ਦਾ ਸਪਸ਼ਟੀਕਰਨ ਆਪਾਂ ਵੀਡੀਓ 'ਚ ਹੀ ਪੁੱਛ ਲੈਣੇ ਆ।
ਨਹੀਂ ਨਹੀਂ ਨਹੀਂ, ਏਦਾਂ ਦਾ ਬਾਈ ਕਦੇ ਹੋਇਆ ਨਹੀਂ।
ਅੱਛਾ,
ਇਹ ਐ ਹੋ ਸਕਦਾ ਵੀਰੇ, ਡੰਗਰ ਆਪਣੇ ਕੋਲੇ ਆਉਂਦੇ ਆ ਬਹੁਤ ਜ਼ਿਆਦਾ, ਜਿਵੇਂ ਅੱਜ ਆ ਇੰਨਾ ਮਾਲ ਆਇਆ, ਸ਼ਾਮ ਨੂੰ ਵੀਡੀਓ ਪੈ ਗਈ, ਆਪਣਾ ਹੋ ਹੀ ਜਾਣਾ।
ਠੀਕ ਆ ਗੱਲ, ਠੀਕ ਆ ਗੱਲ,
ਕਈ ਇੱਕ ਵੀਰ ਹੋਰ ਬੇਨਤੀ ਕਰਦਾ, ਬਿਨਾਂ ਫੋਨ ਕਰੇ ਤੋਂ ਆਉਂਦੇ ਨੇ, ਉਹ ਵੀਰ ਮਣੇ ਨਾ ਗੇੜਾ ਲਾਇਆ ਕਰੋ, ਫੋਨ ਕਰਕੇ ਆਇਆ ਕਰੋ।
ਹਾਂਜੀ, ਠੀਕ ਆ ਗੱਲ, ਠੀਕ ਆ ਗੱਲ,
ਕਿਉਂ ਐ ਲੱਗਦਾ ਜਿਹੜੇ ਵੀਰ ਆਉਂਦੇ ਨੇ ਵੀ ਖਮਨੀ ਵੀਡੀਓ ਪਈ ਆ, ਡੰਗਰ ਖੜੇ ਨੇ, ਪਰ ਆਪਣੇ ਤਾਂ ਬਾਬੇ ਦੀ ਕਿਰਪਾ ਨਾਲ ਰੇਟ ਲੋਟ ਕਰਕੇ ਵੀਡੀਓ ਪੈਣ ਸਾਰੀ ਥੋੜੇ ਟਾਈਮ ਬਾਅਦ ਹੋ ਜਾਂਦੇ ਨੇ।
ਹਾਂਜੀ, ਡੰਗਰ ਵੇਚ ਜਾਂਦੇ ਨੇ।
ਉਹ ਐ ਹੋ ਸਕਦਾ ਬਾਈ, ਜਿਵੇਂ ਹੁਣ ਡੰਗਰ ਕੋਈ ਨਵਾਂ ਆ ਗਿਆ, ਉਹਦਾ ਰੇਟ ਹੋ ਗਿਆ, ਜਾਂ ਫੋਨ ਇੰਨੇ ਆਉਂਦੇ ਆ ਲਾਣੇਦਾਰ ਨੂੰ ਨਹੀਂ ਪਤਾ ਲੱਗਦਾ ਫਿਰ ਡੰਗਰ ਹੀ ਕਈ ਵਾਰੀ ਇੰਨੇ।
ਠੀਕ ਹੈ, ਠੀਕ ਹੈ, ਠੀਕ ਆ ਗੱਲ,
ਹੁਣ ਪਿਛਲੀ ਵਾਰੀ ਖੰਨੇ ਮੰਡੀ ਵਾਲੇ ਦਿਨ ਵੀਡੀਓ ਪਾਈ ਸੀ ਆਪਾਂ, ਉਹਦੇ ਆਪਾਂ ਘਰੇ ਹੀ ਖੰਨੇ ਮੰਡੀ ਬਣਾ ਲਈ, ਘੱਟੋ ਘੱਟ 11-12 ਡੰਗਰ ਸੀ।
ਹਾਂਜੀ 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 ਹਾਂਜੀ, ਠੀਕ ਆ ਗੱਲ।
ਉਹ ਕਈ ਵਾਰੀ ਨਹੀਂ ਇੰਨਾ ਪਤਾ ਲੱਗਦਾ ਹੈਗਾ।
ਕੋਈ ਨਾ ਵੀਰੇ, ਤੁਸੀਂ ਜੇ ਕੋਈ ਐ ਕਿਸੇ ਨੂੰ ਲੱਗਿਆ, ਉਹ ਸਕਰੀਨਸ਼ਾਟ ਲੈ ਕੇ WhatsApp ਕਰ ਦਿਆ ਕਰੋ ਵੀ ਇਹਦਾ ਇੰਨਾ ਰੇਟ ਕਿਹਾ, ਕੋਈ ਟੈਨਸ਼ਨ ਨਹੀਂ, ਵੱਧ ਨਹੀਂ ਲਾਉਂਦੇ ਹੈਗੇ।
ਤੇ ਬਾਕੀ ਸੱਜਣੋ ਗੱਲ ਦਾ ਯਾਰ ਧਿਆਨ ਰੱਖਿਆ ਕਰੋ, ਕਿਉਂਕਿ ਜਿਹੜੀ ਯਾਰ 100 ਵਾਲੀ ਚੀਜ਼ ਆ, 100 ਵਾਲਾ ਨੋਟ 100 ਚ ਹੀ ਚੱਲੂ, 50 ਵਾਲਾ 50 ਚ ਹੀ ਚੱਲੂ।
ਹਾਂ,
ਨਾ ਤਾਂ 50 ਵਾਲੇ ਨੂੰ ਇਹ 100 ਚ ਚਲਾ ਸਕਦਾ ਤੇ ਨਾ 100 ਵਾਲੇ ਨੂੰ 200 ਚ ਮੈਂ ਚਲਾ ਸਕਦਾ। ਕਿਉਂਕਿ ਮੈਂ ਇੱਕ ਵੀਡੀਓ 'ਚ ਹੋਰ ਵੀ ਦੱਸਿਆ ਸੀ ਵੀ ਕਈ ਬੰਦੇ ਨਾ ਕੈਮਰਾ ਦੇਖ ਕੇ ਯਾਰ ਮੰਡੀ 'ਚ ਵੀ ਸਾਨੂੰ ਰੇਟ ਡਬਲ ਕਰ ਦਿੰਦੇ ਨੇ। ਕਿਉਂਕਿ ਮੈਂ ਉਹਨਾਂ ਨੂੰ ਵੀ ਆਖਿਆ ਸੀ ਵੀ ਐਡੇ ਦਾ ਯਾਰ ਅਸੀਂ ਵੀ ਕੋਈ ਸ਼ਾਹਰੁਖ ਖਾਨ, ਸਲਮਾਨ ਖਾਨ ਨਹੀਂ ਵੀ ਲੋਕ ਸਾਡੇ ਇੰਨਾ ਕਾਖੇ ਲੱਗਦੇ ਨੇ ਵੀ ਲੱਖ ਵਾਲੀ 2 ਲੱਖ 'ਚ ਵੇਚ ਦਾਂਗੇ।
ਹਾਂ,
ਕਿਉਂਕਿ ਲੱਖ ਵਾਲੀ ਬਾਈ ਲੱਖ 'ਚ ਹੀ ਵਿਕੂ, 2 ਲੱਖ ਵਾਲੀ ਚੀਜ਼ ਯਾਰ 2 ਲੱਖ 'ਚ ਹੀ ਵਿਕੂ।
ਇਹ ਤਾਂ ਹੈ।
ਇਹ ਤੁਸੀਂ ਨਾ ਮਨ ਦੇ ਵਿੱਚ ਜੇ ਮੈਂ ਕਹਾਂ ਵੀ ਭੁਲੇਖਾ ਯਾਰ ਨਾ ਪਾਲਿਆ ਕਰੋ, ਹਨਾ? ਵੀ ਇਹ ਭੁਲੇਖਾ ਨਾ ਪਾਲਿਆ ਕਰੋ, ਕਿਉਂਕਿ ਜਿੰਨੇ ਵਾਲੀ ਚੀਜ਼ ਆ ਉਹਨੇ ਓਨੇ 'ਚ ਹੀ ਵਿਕਣਾ, ਹਨਾ?
ਹਾਂ ਬਾਈ, ਇਹ ਤਾਂ ਹੈ।
ਤੇ ਬਾਕੀ ਅੱਜ ਦੀ ਵੀਡੀਓ 'ਚ ਜਾਨਵਰ ਤੁਹਾਨੂੰ ਕਿੱਦਾਂ ਲੱਗੇ?
ਮੱਝ ਦਾ ਰੇਟ ਦੱਸਦੀ ਆਪਾਂ ਦੱਸਿਆ ਨਹੀਂ ਬਾਈ। ਨਹੀਂ ਦੱਸਿਆ ਨਹੀਂ ਹੈਗਾ।
ਦੱਸਿਆ ਨਹੀਂ ਮੱਝ ਦਾ? ਅੱਛਾ, ਮੈਂ ਤਾਂ 40 ਦੇ ਅੰਦਰ ਬਾਈਆਂ ਨੂੰ ਦੱਸਤਾ ਸੀ।
ਨਹੀਂ ਨਹੀਂ, ਕੋਈ ਗੱਲ ਨਹੀਂ ਹੈਗਾ, 40 ਦੇ ਅੰਦਰ ਹੀ ਆ।
ਕਿੰਨਾ ਕਾ 40 ਦੇ ਅੰਦਰ ਆ?
ਆਪਾਂ ਦੇ ਬਾਈ ਮੁੱਲ ਤਾਂ 38 ਕਰਦੇ ਆ, 35,000 ਦੀ ਦੇ ਦਾਂਗੇ।
ਲੈ ਸੱਜਣੋ, 35,000 ਚ ਤੁਹਾਨੂੰ ਝੋਟੀ ਮਿਲ ਜੂਗੀ, 5 ਕਿਲੋ ਦੁੱਧ ਆ ਉਹਦੇ ਥੱਲੇ। ਤੇ ਬਾਕੀ ਗੱਬਣ ਯਾਰ ਤੁਸੀਂ ਤੁਹਾਡੇ ਕਰਮਾਂ ਦੀ ਅੱਗੇ ਕਰਾ ਸਕਦੇ ਹੋ ਗੱਬਣ, ਹਨਾ?
ਹਾਂ, ਦੁੱਧ ਵੱਧ ਦੱਸੇ ਬਾਈ, ਉੱਪਰਾ ਜਿਹਾ ਕਰਿਆ ਇਹਨੇ ਆ ਕੇ। ਹਾਂ, ਬਾਕੀ ਸਾਂਭ ਸੂਮ ਇੰਨੇ ਡੰਗਰਾਂ ਘੱਟ ਹੀ ਹੁੰਦੀ ਆ।
ਠੀਕ ਆ ਗੱਲ। ਤੁਹਾਡੇ ਕੋਲੇ ਗਾਂ ਵਾਲੀ ਸਾਂਭ ਹੈ।
ਗਾਵਾਂ ਦੀ ਐ, ਮੱਝ ਦਾ ਕਈ ਵਾਰੀ ਪੰਗਾ ਲੈ ਲਈਦਾ ਵਿੱਚ।
ਅੱਛਾ, ਠੀਕ ਹੈ ਗੱਲ। ਤੇ ਬਾਕੀ ਸੱਜਣੋ ਕਮੈਂਟ ਕਰਕੇ ਦੱਸਿਓ ਬਾਈ ਦੇ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ, ਤੇ ਇਸੇ ਤਰ੍ਹਾਂ ਕਿਸੇ ਹੋਰ ਫਾਰਮ ਤੋਂ ਵੀਡੀਓ ਬਣਾਵਾਂਗੇ। ਉਦੋਂ ਤੱਕ ਚੈਨਲ ਨਾਲ ਬਣੇ ਰਹੋ। ਧੰਨਵਾਦ।